देर रात एक नौजवान अपने दोस्तों सवार होके ने पिछो दी गोली मार के एक नौजवान मृतक नौजवान दा नाम मनप्रीत परिवार ने मीडिया न गलबात करते हुए कहा कि उना दा लड़का अपने दोस्तों काम दे गया सानू पता लगा कि उसन पिछो दी किसी ने गोली मार मार दता उथे ही पीड़ित परिवार ने पुलिस प्रशासन को इंसाफ की गुहार लगाई है ਨਾਮ ਦਿਸ ਅੰਮ੍ਰਿਤ ਦੇਤ ਗੋਲ ਕੀ ਗੱਲ ਹੋਈ ਕੋਈ ਗੱਲ ਨਹੀਂ ਇੱਥੇ ਦਸਲੇ ਗਏ ਸਾਨੂੰ ਪਤਾ ਨਹੀਂ ਲੱਗਾ ਕਿੱਧਰ ਗਏ ਆ ਕੀ ਲੱਗਦਾ ਸੀ ਤੁਹਾਡਾ ਪੋਤਰਾ ਮੇਰਾ ਕੀ ਨਾਮ ਕੀ ਸੀ ਮਨਪ੍ਰੀਤ ਤੇ ਕਿੱਦਾਂ ਹੋਈ ਇਹ ਵਾਰਤਾ ਪਤਾ ਨਹੀਂ ਤਿੰਨੇ ਜੇ ਤਿੰਨ ਜਾਨੇ ਗਏ ਆ ਮਗਰੋਂ ਕਿਸ ਨੇ ਗੋਲੀ ਮਾਰ ਦਿੱਤੀ ਜਾਂ ਸਾਨੂੰ ਕੋਈ ਨਿਆਣ ਕੀ ਦੱਸੀ ਆ ਵਾ ਵੀ ਨਰਾ ਅਕਸੀਡੈਂਟ ਹੋ ਗਿਆ ਵਾ ਤਬਾਤ ਬਤਾ ਲੱਗਾ ਕਿ ਗੋਲੀ ਵਾਦੀ ਕਿੱਥੇ ਕਰਕੇ ਮਾਰੀ ਗੋਲੀ ਇਧਰ ਸੂਏ ਵਾਲੇ ਕਾਸੇ ਵਰਮਲ ਰੋਡ ਤੇ ਨਹੀਂ ਨਹੀਂ ਉਧਰ ਬੰਨੇ ਵਾਸੇ ਗੁੰਨੋਆਲ ਰੋਡ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ ਐ ਇਤੋਂ ਦੇ ਜੀ ਜੰਲੇ ਵਾਲਾ ਕਿਹੜਾ ਮਲਾ ਦੇ ਐ ਉਹ ਮਲਾ ਸ਼ਿਕੁਪੁਰਾ ਮਲਾ ਤੇ ਹੁਣ ਪੁਲਿਸ ਨੂੰ ਕੰਪਲੇਨ ਕੀਤੀ ਸੀ ਪੁਲਿਸ ਕੋਲ ਹੀ ਆ ਸਾਡੇ ਲਾਸਟ ਨੂੰ ਤੇ ਕੀ ਕਰਨੀ ਪੁਲਿਸ ਨੂੰ ਪੁਲਿਸ ਨੇ ਉੱਥੇ ਖੜੀ ਪੁਲਿਸ ਮਰਦੇ ਦੇ ਨੇ ਇਕੱਲੇ ਦੇ ਵੱਜੀਆਂਗੇ ਉਹ ਕਹਿੰਦੇ ਨਹੀਂ ਹੋਰ ਨਹੀਂ ਕਹਿੰਦੇ ਜਿਹੜੀ ਤਿੰਨ ਜਣੇ ਸੀ ਮੋਟਰਸਾਈਕਲ ਤੇ ਇਹ ਪਿੱਛੇ ਮਿਲਾਈ ਪਿੱਛੋਂ ਮਾਰੀ ਗਏ ਨੇ ਜਦ ਕਰ ਪ੍ਰਭਜੋ ਜੀ ਕੀ ਲੱਗਦੇ ਸੀ ਤੁਹਾਡੇ ਮਨਪ੍ਰੀਤ ਮੇਰੇ ਹਸਬੰਡ ਹੀ ਇੱਕਦਾਂ ਹੋਈ ਆ ਉਹਨਾਂ ਦੀ ਦਿੱਸ ਪਤਾ ਨਹੀਂ ਆ ਹੁਣ ਤੋਂ ਬਾਅਦ ਵਿੱਚ ਪਤਾ ਲੱਗਿਆ ਵੀ ਗੋਲੀਆਂ ਮਾਰ ਗਿਆ ਕੋਈ ਤੇ ਕਿੱਥੇ ਕਰਕੇ ਗੋਲੀਆਂ ਮਾਰੀਆਂ ਪਤਾ ਨਹੀਂ ਆ ਇਹ ਤਾਂ ਗਏ ਵੀ ਨਹੀਂ ਕਰੇ ਹੀ ਦੋਲੇ ਨੂੰ ਪਤਾ ਬਾਅਦ ਵਿੱਚ ਲੱਗਾ ਪੁਲਿਸ ਨੂੰ ਕੰਪਲੇਂਟ ਕੀਤੀ ਗਏ ਅੱਛਾ ਦੇਖੋ ਪੁਲਿਸ ਨੂੰ ਜਾਣਦੋ ਨਹੀ ਪਹੁੰਚ ਨਹੀਂ ਤੁਹਾਨੂੰ ਕਿਦੋਂ ਪਤਾ ਲੱਗਿਆ ਫਿਰ ਗਲੀ ਵਿੱਚ ਰੋਲਾ ਪੈ ਗਿਆ ਵਾ ਕਿਸੇ ਨੇ ਤਾਂ ਦੱਸ ਗਿਆ ਹੀ ਕਿੰਨੇ ਕੋਈ ਦੀ ਗੱਲ ਆ ਸਾਡੇ 10:15 ਵਜੇ ਦੀ ਗੱਲ ਵਾ ਤੇ ਹੁਣ ਕੀ ਮੰਗ ਕਰਦੇ ਨੇ ਕੁਝ ਨਹੀਂ ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ ਹਾਂ ਕੋਈ ਲੜਾਈ ਝਗੜਾ ਹੀ ਨਹੀਂ ਕੋਈ ਪ੍ਰਾਣੀ ਰੰਜਿਸ਼ ਨਹੀਂ ਲੜਾਈ ਸਾਡੀ ਕੇ ਦੇ ਉਹਦੀ ਮੈਰਿਜ ਨੂੰ 6 ਮਹੀਨੇ ਹੋ ਗਏ ਉਹਨੂੰ ਚੜੀ ਨੂੰ ਵਿਆਹ ਨੂੰ ਕਿੰਨਾ ਕਰ ਹੋਇਆ ਤੁਹਾਡੇ ਨੂੰ 5-6 ਮਹੀਨੇ ਹੋਏ ਕੀ ਕੰਮ ਕਰਦਾ ਸੀ ਮਾੜਾ ਫਰੂਟ ਵਾਲੇ ਕੈਟਰਿੰਗ ਤੇ ਜਾਂਦਾ ਸੀ ਦਿਹਾੜੀ ਨੂੰ ਯਕੀਨ ਅਸੀਂ ਹੋਂ ਤੱਕ ਕਾਰਵਾਈ ਕੀਤੀ ਇਹ ਇਹਨਾਂ ਦੇ ਬਾਰੇ ਪਤਾ ਲੱਗਿਆ ਸੀ ਰਾਤੀਏ ਤਿੰਨ ਲੜਕੇ ਘਰੋਂ ਗਏ ਆਪਣੇ ਮੋਟਰਸਾਈਕਲ ਤੇ ਤੇ ਉਹਨਾਂ ਦੇ ਦੱਸਣ ਮੁਤਾਬਕ ਕਰਦਿਆਂ ਦੇ ਵੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਮੁੰਡਿਆਂ ਦਾ ਵੀ ਪਿੱਛੋਂ ਕਿਸੇ ਨੇ ਗੋਲੀ ਮਾਰ ਦਿੱਤੀ ਉਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ ਉਹ ਕਲੀਅਰ ਕਰਕੇ ਫਿਰ ਦੱਸਦੇ ਹਾਂ ਤੁਹਾਨੂੰ ਕੋਈ ਪੁਰਾਣੀ ਰੈਂਜੀਸ਼ ਹੋਵੇਗਾ ਹਾਂਜੀ ਕੋਈ ਫਿਲਹਾਲ ਅਜੇ ਕੁਝ ਨਹੀਂ ਦੱਸਿਆ ਇਹਨਾਂ ਨੇ ਕੀ ਨਾਮ ਕੀ ਜੇ ਲੱਗਦਾ ਮਨਪ੍ਰੀਤ ਉਹ ਮੁੰਡੇ ਦਾ ਨਾਮ ਹੈ